ਇਹ ਜਿਹੜੇ ਸਕੂਲ ਟਰੱਸਟ ਦੇ ਤੌਰ ਤੇ ਹੁਣ ਤੱਕ ਕਿਹੜੇ ਕਿਹੜੇ ਸੁਧਾਰ ਕਰ ਚੁੱਕੇ ਹੋ ਤੇ ਕਿਹੜੀਆਂ ਕਿਹੜੀਆਂ ਕਮਜ਼ੋਰੀਆਂ ਸਨ, ਜਿਹੜੀਆਂ ਕਿਹੜੀਆਂ ਕਿਹੜੀਆਂ ਖਾਮੀਆਂ ਸਨ ਜਿਹੜੀਆਂ ਤੁਸੀਂ ਉਹਨਾਂ ਨੂੰ ਦੂਰ ਕਰਨ ਦਾ ਯਤਨ ਕੀਤਾ ਤੇ ਉਹਦੇ 'ਚ ਕਿੰਨੇ ਕੁ ਕਾਮਯਾਬ ਹੋਏ?
ਦੇਖੋ
ਨਹੀਂ, ਮੈਂ ਦੇਖੋ ਕਾਮਯਾਬੀ ਮੈਂ ਤੇ ਕਵਾਂਗਾ ਕਿ ਕਾਫੀ ਬਹੁਤ ਹੱਦ ਤੱਕ ਹੋ ਗਏ ਆ, ਤੇ ਜਿਹੜੀ ਗੱਲ, ਜਿਹੜੇ ਟੌਪਿਕਸ, ਜਿਹੜੇ ਸਿੱਟੇ ਜਿਹੜੇ ਉਹ ਕੰਧ ਤੇ ਉੱਕਰੇ ਹੋਏ ਹੋਣ ਚਾਵਲਾ ਜੀ, ਵੀ ਉਹਨਾਂ ਨੂੰ ਦੁਹਰਾਉਣ ਦੀ ਲੋੜ ਨਹੀਂ ਪੈਂਦੀ। ਮੈਨੂੰ ਇਹ ਲੱਗਦਾ ਵੀ ਪਿਛਲੇ ਜੇ 18-19 ਮਹੀਨਿਆਂ ਦੀਆਂ ਪ੍ਰਾਪਤੀਆਂ ਅਸੀਂ ਗਿਣਾਉਣੀਆਂ ਹੋਣ ਤੇ ਉਹਦੇ ਲਈ ਕਾਫੀ ਲੰਬਾ ਸਮਾਂ ਲੱਗ ਜਾਏਗਾ, ਜਿਹਦੇ ਵਿੱਚੋਂ ਕਿ ਆਹ ਅਸੀਂ ਇੱਕ ਸੈਕੰਡਰੀ ਸਕੂਲ ਜੋ ਬਣਾਉਣ ਦੀ ਪਲਾਨ ਕਰ ਰਹੇ ਹਾਂ ਵੇਲਜ਼ ਆਫ ਹੰਬਰਸ ਵਾਸਤੇ ਕੈਸਲਮੋਰ ਏਰੀਆ ਦੇ ਵਿੱਚ, ਉਹ ਸਕੂਲ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ RLCP ਦੇ ਕੋਰਸਸ ਲਿਆਉਣੇ ਆ। ਇਸ ਤੋਂ ਪਹਿਲਾਂ ਸੰਦਲਵੁੱਡ ਹਾਈਟ ਸਕੂਲ ਦੇ ਵਿੱਚ ਅਸੀਂ ਪਲਾਨ ਕਰ ਰਹੇ ਹਾਂ ਕਿ ਜਿਹੜੇ ਅਗਲੇ ਸਤੰਬਰ 2025 ਤੋਂ RLCP AP courses ਅਸੀਂ ਲੈ ਆਉਣੇ ਆ। ਤੇ ਜਿਹੜੀ ਆ RLCP ਦੀ ਬੱਸ ਅੱਜ ਤੱਕ ਨਹੀਂ ਸੀ ਫ੍ਰੀ ਕੀਤੀ ਗਈ ਬੋਰਡ ਦੇ ਵੱਲੋਂ, ਸੋ ਆਖਰ ਜਿਹੜੀ RLCP ਦੀ ਬੱਸ ਇਹ ਹੁਣ ਆ ਬੁੱਧਵਾਰ ਤੋਂ ਫ੍ਰੀ ਹੋਣ ਜਾ ਰਹੀ ਆ ਐਲੀਮੈਂਟਰੀ ਕਲਾਸਿਸ ਵਾਸਤੇ। ਹਾਈ ਸਕੂਲ ਵਾਸਤੇ ਜਿਹੜੀ ਬੱਸ ਆ ਇਹ ਅਸੀਂ ਅਗਲੇ ਸਾਲ 2025 ਚ ਸਤੰਬਰ ਚ ਫ੍ਰੀ ਕਰ ਦੇਣੀ ਆ। ਹੁਣ ਜਿਹੜਾ ਜੀ RLCP ਦੇ ਵਿੱਚ ਇਹ ਟੂ ਫੇਸ ਹੈਗੇ ਆ ਡਿਸਕ੍ਰਿਮੀਨੇਸ਼ਨ ਦੇ। ਇੱਕ ਤਾਂ ਹੈਗਾ ਜੀ ਵੀ ਲੋਟਰੀ ਹੈ। ਲੋਟਰੀ ਇਹ ਆ ਵੀ ਜਿਹੜੇ ਬੱਚੇ ਆ ਜੇ ਕੰਪੀਟੀਟਿਵ ਪ੍ਰੋਸੈਸ ਦੇ ਵਿੱਚ ਉਹਨਾਂ ਨੇ ਟੈਸਟ ਪਾਸ ਕੀਤਾ, ਉਸ ਤੋਂ ਬਾਅਦ ਜੀ ਵੀ ਉਹਨਾਂ ਨੂੰ ਰੈਂਡਮ ਸਿਲੈਕਸ਼ਨ ਸਿਸਟਮ ਦੇ ਵਿੱਚੋਂ ਦੀ ਗੁਜ਼ਰਨਾ ਪੈਣਾ। ਉਹਦੇ ਵਿੱਚ ਜਿਨ੍ਹਾਂ ਦਾ ਨੰਬਰ ਲੱਗ ਗਿਆ ਲੱਗ ਗਿਆ, ਜਿਹੜੇ ਰਹਿ ਗਏ ਰਹਿ ਗਏ।
ਹੂੰ
ਇਹਦੇ ਨਾਲ ਹੀ ਵੀ ਹੁਣ ਇੱਦਾਂ ਦਾ ਵੀ ਜਾਣੀ ਕਿ ਸਾਡੇ ਆਉਣ ਤੋਂ ਪਹਿਲਾਂ ਦਾ ਇੱਕ ਸਿਸਟਮ ਬਣਿਆ ਹੋਇਆ ਹੈ ਕਿ RLCP ਵਾਸਤੇ ਜਿਹੜੇ ਬੱਚੇ ਅਪਲਾਈ ਕਰਨਗੇ, ਜੋ ਖਾਸ ਤੌਰ ਤੇ ਵੀ ਆਪਣੇ ਆਪ ਨੂੰ ਕਿਸੇ ਇੱਕ ਖਾਸ ਕਮਿਊਨਿਟੀ ਦੇ ਵਜੋਂ ਆਇਡੈਂਟੀਫਾਈ ਕਰ ਦਿੰਦੇ ਆ, ਤੇ ਫਿਰ ਜੀ ਵੀ ਉਹ ਸਿੱਧੇ ਹੀ ਰੱਖ ਲਏ ਜਾਣਗੇ, ਉਹਨਾਂ ਨੂੰ ਰੈਂਡਮ ਸਿਲੈਕਸ਼ਨ ਦੇ ਵਿੱਚ ਨਹੀਂ ਜਾਣਾ ਪਊਗਾ ਜੀ।
ਹੂੰ ਹੂੰ
ਸੋ ਇਹ ਜਿੱਦਾਂ ਉੱਥੇ ਆਪਣੇ ਪੰਜਾਬ ਭਾਰਤ ਵਿੱਚ ਵੀ ਹੈਗਾ ਵੀ ਕੁਝ ਜਾਤਾਂ ਦੇ ਲੋਕ ਜੇ ਅਪਲਾਈ ਕਰ ਦੇਣ ਤੇ ਉਹਨਾਂ ਨੂੰ ਵੱਖਰਾ ਟਰੀਟਮੈਂਟ ਮਿਲਦਾ।
ਹੂੰ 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 ਹੂੰ
ਸੋ ਇਸੇ ਕਿਸਮ ਦਾ ਕੁਛ ਸਿਲੈਕਸ਼ਨ ਪ੍ਰੋਸੈਸ ਆ, ਉਸ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਇਹਦੇ ਨਾਲ ਹੀ ਲੰਬੇ ਸਮੇਂ ਤੋਂ ਆਪਾਂ ਦੇਖਿਆ ਕਿ ਜਿਹੜੀ ਪਾਪੂਲੇਸ਼ਨ ਆ ਸਾਡੇ ਬਰੈਂਪਟਨ ਦੇ ਵਿੱਚ ਕਾਫੀ ਵਧੀ, ਪਰ ਇਹ RLCP ਦੀਆਂ ਸੀਟਾਂ ਨਹੀਂ ਵੱਧ ਸਕੀਆਂ।
ਹੂੰ
ਸੋ ਇਸ ਚੀਜ਼ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਹੁਣ ਜਦੋਂ ਸੰਦਲਵੁੱਡ ਸਕੂਲ ਦੇ ਵਿੱਚ ਇਹ ਕੋਰਸਸ ਆ ਜਾਣਗੇ ਅਗਲੇ ਸਾਲ, ਤੇ ਨੈਚੁਰਲੀ ਜਿਹੜਾ ਜੀ ਵੀ ਲੋਟਰੀ ਉਨੀ ਇਫੈਕਟ ਸਾਡੇ ਵਾਰਡ ਨੂੰ ਨਹੀਂ ਕਰੂਗੀ। ਸੋ ਇਸ 'ਤੇ ਲਗਾਤਾਰਤਾ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ। ਸੈੱਲ ਫੋਨ ਦਾ ਬੈਨ ਦੇਖੋ ਕਿੱਡੀ ਵੱਡੀ ਇਹ 'ਤੇ ਸਟਰਗਲ ਚੱਲੀ ਹੈ, ਓਨਟਾਰੀਓ ਭਰ 'ਚ ਲੱਗਣ ਜਾ ਰਹੀਆਂ। ਅਸੀਂ ਵਾਰਡ 9-10 ਦੇ ਵਿੱਚ ਇੰਟਰੋਡਿਊਸ ਕਰਨੀਆਂ ਸ਼ੁਰੂ ਕੀਤੀਆਂ ਤੇ ਉਸ ਤਰੀਕੇ ਦੇ ਨਾਲ ਹੁਣ ਜਿਹੜਾ ਜੀ ਬਲੈਂਕਟ ਇਹ ਬੈਨ ਹੈ ਪੂਰੀ ਪ੍ਰੋਵਿੰਸ ਦੇ ਵਿੱਚ ਲੱਗੇਗਾ। ਜਦ ਕਿ ਮੈਨੂੰ ਅਜੇ ਵੀ ਲੱਗਦਾ ਕਿ ਇਹ ਬੈਨ ਜੇ ਸਕੂਲਾਂ ਦੇ ਵਿੱਚ ਤੇ ਵੈਸੇ ਹੀ ਨਹੀਂ ਸੀ ਪਹਿਲਾਂ ਕਦੀ ਕਿਹਾ ਜਾਂਦਾ ਫੋਨ ਲਿਆਓ, ਜੇ ਪੇਰੈਂਟਸ ਘਰੋਂ ਹੀ ਭੇਜਣੇ ਬੰਦ ਕਰ ਦੇਣ ਤੇ ਬੈਨ ਹੀ ਆ, ਕਿਉਂਕਿ ਸਿਸਟਮ ਦੇ ਉੱਤੇ ਫੋਨ ਲਿਆਉਣ ਨੂੰ ਜਿਹੜਾ ਉਹ ਕਿਹਾ ਹੀ ਨਹੀਂ ਜਾਂਦਾ।
ਬਿਲਕੁਲ।
ਸੋ ਇਹਦੇ ਵਿੱਚ ਕਮਿਊਨਿਟੀ ਨੂੰ ਆਪਾਂ ਅੱਗੋਂ ਅਵੇਅਰ ਕਰਨਾ ਜਾਰੀ ਰੱਖਾਂਗੇ। ਫਿਰ ਆਪਾਂ ਕੈਸ਼ 'ਤੇ ਕਿੰਨਾ ਕੰਮ ਕੀਤਾ ਕਿ ਨਸ਼ੇ ਸਕੂਲਾਂ ਦੇ ਵਿੱਚ ਇਹ ਫੈਲਦੇ ਆ, ਉੱਥੇ ਆਪਾਂ ਟੈਕਨੋਲੋਜੀ ਲਿਆ ਕੇ ਲਾਈ। ਟੈਕਨੋਲੋਜੀ ਦੇ ਨਾਲ ਕਿੰਨਾ ਵੇਪ ਸੈਂਸਰਸ ਦੇ ਨਾਲ ਆਪਾਂ ਨੂੰ ਸਹਾਇਤਾ ਹੋ ਗਈ ਕਿ ਕਾਫੀ ਸਾਰੇ ਬੱਚੇ ਜਿਹੜੇ ਉਹ ਸਿੱਧੇ ਰਾਹ ਤੁਰਨੇ ਸ਼ੁਰੂ ਵੀ ਹੋ ਗਏ ਜਿਹੜੇ ਵਿਗੜੇ ਤਿਗੜੇ ਸੀ। ਸੋ ਕੁੱਲ ਮਿਲਾ ਕੇ ਵਾਸ਼ਰੂਮ ਦੇ ਵਿੱਚ ਇਹ ਲੜਾਈਆਂ, ਸੈੱਲ ਫੋਨਾਂ ਦੇ ਨਾਲ ਬਣਦੀਆਂ ਵੀਡੀਓ, ਸੋਸ਼ਲ ਮੀਡੀਆ 'ਤੇ ਉਹ ਪੋਸਟ ਹੁੰਦੀਆਂ ਫੇਕ ਅਕਾਊਂਟਸ ਦੇ ਰਾਹੀਂ, ਉਹਦੇ ਵਿੱਚ ਕਿੱਡਾ ਅਸੀਂ ਜਿਹੜਾ ਜੀ ਸਟਰਗਲ ਕੀਤੀ।
ਹੂੰ ਹੂੰ ਹੂੰ
ਦੋ ਦੋ ਚੌਂਕੀਦਾਰ ਵਾਸ਼ਰੂਮਾਂ ਦੇ ਬਾਹਰ ਅਸੀਂ ਵਾਰਡ 9-10 ਦੇ ਸਕੂਲਾਂ ਦੇ ਜਿਹੜੇ ਸੈਕੰਡਰੀ ਸਕੂਲ ਸੀਗੇ ਉਹਨਾਂ ਦੇ ਵਿੱਚ ਲਾਏ।
ਸੈਂਸਰ ਵੀ ਲਗਾਏ, ਦੋ ਦੋ ਚੌਂਕੀਦਾਰ ਵੀ ਨਾਲ ਰੱਖ ਕੇ ਦਿੱਤੇ। ਸੋ ਇਹਦੇ ਨਾਲ ਹੀ ਫਿਰ ਅਸੀਂ ਕੋਸ਼ਿਸ਼ ਕੀਤੀ ਕਿ ਜਿਹੜੀ ਕਬੱਡੀ ਹੈ, ਪੰਜਾਬੀ ਹੈ, ਹਿੰਦੀ ਹੈ, ਉਰਦੂ ਹੈ, ਸਾਡੀਆਂ ਜਿਹੜੀਆਂ ਇਹ ਵਿਰਾਸਤੀ ਭਾਸ਼ਾਵਾਂ ਆ, ਖੇਡਾਂ ਆ, ਸਾਡਾ ਸੱਭਿਆਚਾਰ ਆ, ਉਹ ਵੀ ਰਿਫਲੈਕਟ ਕਰੇ ਸਾਡੇ ਸਕੂਲਾਂ ਦੇ ਵਿੱਚੋਂ ਯੰਗ ਜਨਰੇਸ਼ਨ ਦੇ ਵਿੱਚ। ਕਬੱਡੀ ਦੇ ਵਿੱਚ ਸਾਨੂੰ ਇਸ ਵਾਰ ਕੋਈ ਬਹੁਤੇ ਕੋਚ ਮਿਲੇ ਨਹੀਂ, ਜਿਹਦੇ ਕਰਕੇ ਅਸੀਂ ਲੂਈਸ ਹਾਰਬਰ ਸਕੂਲ ਦੇ ਵਿੱਚ ਇੱਕ ਟੀਮ ਬਣਾ ਲਈ ਸੀ। ਬਾਕੀ ਅਗਲੇ ਸਾਲ ਜਿਹੜਾ ਅਸੀਂ ਕੰਮ ਕਰਦੇ ਰਵਾਂਗੇ, ਇਹਦੇ 'ਚ ਜ਼ਿਆਦਾ ਪ੍ਰਾਪਤੀ ਹੋਣ ਦੀ ਸੰਭਾਵਨਾ ਹੈਗੀ ਹੈ। ਕ੍ਰਿਕਟ ਦੇ ਕਲੱਬ ਵੀ ਬਣੇ ਹੋਏ ਹੈ, ਭੰਗੜੇ ਦੇ ਕਲੱਬ ਬਣਾਏ। ਪੇਰੈਂਟਸ ਕਹਿੰਦੇ ਸੀ ਭੰਗੜਾ ਸਿਖਾਉਣ 'ਤੇ ਬਹੁਤ ਖਰਚਾ ਕਰਨਾ ਪੈਂਦਾ। ਅਸੀਂ ਫਿਰ ਕਿਹਾ ਜੀ ਠੀਕ ਹੈ। ਸੋ ਸਾਡੇ ਵਾਰਡ 9-10 ਦੇ ਵਿੱਚ ਕਾਫੀ ਸਾਰੇ ਸਕੂਲਾਂ 'ਚ ਭੰਗੜਾ ਕਲੱਬ ਬਣੇ ਹੋਏ ਹੈ, ਜਿੱਥੇ ਇੱਕ ਭੰਗੜਾ ਮੁਫਤ ਸਿੱਖਿਆ ਜਾ ਸਕਦਾ ਹੈ। ਪੰਜਾਬੀ ਆਪੋ ਆਪਣੀ ਭਾਸ਼ਾ ਜਿਹੜੀ ਆ, ਲੂਈਸ ਹਾਰਬਰ ਸਕੂਲ ਦੇ ਵਿੱਚ ਤਾਂ ਹੁਣ ਇਨਰੋਲਮੈਂਟ ਇਸ ਸਾਲ ਅਸੀਂ ਆਪ ਪ੍ਰੋਜੈਕਟ ਜਮ੍ਹਾਂ ਕਰਾ ਕੇ ਉਹਨੂੰ ਅਪਰੂਵ ਕਰਾ ਕੇ ਤੇ ਲਾਗੂ ਕਰਵਾਈ ਆ। ਇਹ ਪਹਿਲੀ ਵਾਰੀ ਆ ਕਿ ਲੂਈਸ ਹਾਰਬਰ ਸਕੂਲ ਦੇ ਵਿੱਚ ਇਹ ਇੰਟਰਨੈਸ਼ਨਲ ਜਿਹੜਾ ਲੈਂਗੁਏਜ ਪ੍ਰੋਗਰਾਮ ਆ ਰਿਹਾ। ਹੈਰਲਡ ਬ੍ਰੈਥਵੇਟ ਵਾਰਡ 9 ਦੇ ਵਿੱਚ ਚੱਲ ਰਿਹਾ ਜੀ। ਸੰਦਲਵੁੱਡ ਹਾਈ ਸਕੂਲ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ, ਜਿਹਦੇ ਵਿੱਚ ਪੰਜਾਬੀ ਸਿਖਾਈ ਜਾ ਰਹੀ ਆ। 20 ਸਤੰਬਰ ਨੂੰ ਪਹਿਲੀ ਕਲਾਸ ਜਿਹੜੀ ਉਹ ਲੱਗਣੀ ਆ ਤੇ ਉਹ ਜੂਨ ਮਹੀਨੇ ਤੱਕ ਹਰ ਸੈਚਰਡੇ ਜਿਹੜੀ ਉਹ ਕਲਾਸ ਆ ਉਹ ਚੱਲਦੀ ਰਹਿਣੀ ਆ। ਇਸ ਦੇ ਨਾਲ ਹੀ ਫਿਰ ਅਸੀਂ ਦੇਖਿਆ ਕਿ ਸਿੱਖ ਹੈਰੀਟੇਜ ਮੰਥ ਜਦੋਂ ਮਨਾਇਆ ਜਾਂਦਾ, ਹਿੰਦੂ ਹੈਰੀਟੇਜ ਮੰਥ ਮਨਾਇਆ ਜਾਂਦਾ, ਮੁਸਲਿਮ ਦਾ ਜਿਹੜਾ ਕਮਿਊਨਿਟੀ ਦਾ ਉਹਨਾਂ ਦਾ ਵੀ ਆਪਣੇ ਦਿਨ ਮਨਾਏ ਜਾਂਦੇ ਆ। ਉਹਦੇ ਵਿੱਚ ਸਾਨੂੰ ਕਦੀ ਕਦੀ ਫੀਡਬੈਕ ਮਿਲਦੀ ਸੀ ਹਾਂ ਵੀ ਕੁਛ ਜਿਹੜੀਆਂ ਕਮਿਊਨਿਟੀ ਦਾ ਜੀ ਕੋਈ ਉਹਨਾਂ ਨੂੰ ਜ਼ਿਆਦਾ ਸੈਲੀਬ੍ਰੇਟ ਕੀਤਾ ਜਾਂਦਾ, ਸਾਡੀ ਕਮਿਊਨਿਟੀ ਆ ਉਹਨੂੰ ਘੱਟ ਸੈਲੀਬ੍ਰੇਟ ਕੀਤਾ ਜਾਂਦਾ। ਇਹ ਤੇ ਜਿੱਥੇ ਕਿਤੇ ਸਾਨੂੰ ਫੀਡਬੈਕ ਮਿਲਦੀ ਸੀ, ਸਾਨੂੰ ਥੋੜ੍ਹਾ ਜਿਹਾ ਫਿਰ ਪ੍ਰਿੰਸੀਪਲ ਨੂੰ, ਟੀਚਰਸ ਨੂੰ ਇਹਦੇ ਬਾਰੇ ਅਵੇਅਰ ਕਰਕੇ ਉਹਨਾਂ ਨੂੰ ਥੋੜ੍ਹੇ ਜਿਹਾ ਚੁਸਤ ਦਰੁਸਤ ਕਰਨਾ ਪੈਂਦਾ ਸੀਗਾ। ਤਾਂ ਇਸ ਸਿਲਸਿਲੇ ਦੇ ਵਿੱਚ ਵੀ ਅਸੀਂ ਪਹਿਲਾਂ ਦੇ ਮੁਕਾਬਲੇ ਜ਼ਿਆਦਾ ਅਵੇਅਰਨੈਸ ਹੈ ਜਿਹੜੀ ਉਹ ਲਿਆ ਸਕੇ ਹਾਂ। ਇਹਦੇ ਨਾਲ ਹੀ ਮੇਰੀ ਕੋਸ਼ਿਸ਼ ਸੀਗੀ ਵੀ ਜਿਹੜੇ ਇਹ ਸਟੂਡੈਂਟਸ ਆ, ਕਦੀ ਉਹ ਸਿੱਖ ਸਟੂਡੈਂਟਸ ਦਾ ਗਰੁੱਪ ਬਣਾ ਦੇਣਗੇ ਕਲੱਬ, ਕਦੀ ਹਿੰਦੂ ਸਟੂਡੈਂਟਸ ਦਾ ਬਣਾ ਦੇਣਗੇ, ਮੁਸਲਿਮ ਦਾ ਵੱਖਰਾ ਬਣਾ ਦੇਣਗੇ, ਇੰਡੀਜਨਸ ਦਾ ਵੱਖਰਾ ਬਣਾ ਦੇਣਗੇ। ਮੈਨੂੰ ਇੱਦਾਂ ਲੱਗਿਆ ਵੀ ਸਕੂਲਾਂ ਦੇ ਵਿੱਚ ਆਪੇ ਹੀ ਬੱਚੇ ਜਿਹੜੇ ਆ ਵਿਚਾਰੇ ਵੀ ਜਿਨ੍ਹਾਂ ਨੂੰ ਜਾਤਾਂ ਦਾ ਧਰਮਾਂ ਦਾ ਪਤਾ ਵੀ ਨਹੀਂ, ਆਪੇ ਹੀ ਉਹਨਾਂ ਨੂੰ ਵੱਖ-ਵੱਖ ਧਰਮਾਂ ਦੇ ਵਿੱਚ ਵੰਡਿਆ ਜਾਂਦਾ ਵੀ ਤੁਹਾਡਾ ਆਹ ਧਰਮ ਆ, ਤੁਸੀਂ ਇਸ ਬੈਕਗਰਾਊਂਡ ਦੇ ਹੈਗੇ ਹੋ। ਤਾਂ ਮੈਨੂੰ ਸੀਗਾ ਵੀ ਸਾਰੇ ਹੀ ਜਿਹੜੇ ਬੱਚੇ ਆ ਵੀ ਜੇ ਅਸੀਂ ਸਾਰੇ ਮਲਟੀਕਲਚਰਲ ਸੁਸਾਇਟੀ 'ਚ ਇਕੱਠੇ ਰਹਿ ਰਹੇ ਹਾਂ ਤੇ ਸਾਰੀਆਂ ਹੀ ਕਮਿਊਨਿਟੀਜ਼ ਦੇ ਜਿਹੜੇ ਬੱਚੇ ਆ ਉਹਨਾਂ ਦਾ ਇੱਕ ਵੱਖਰਾ ਕਲੱਬ ਵੀ ਹੋਣਾ ਚਾਹੀਦਾ। ਸੋ ਇਹਦੇ ਬਾਰੇ ਵੀ ਅਵੇਅਰਨੈਸ ਜਿਹੜੀ ਆ ਉਹ ਪ੍ਰਿੰਸੀਪਲ ਦੇ ਨਾਲ ਮੈਂ ਡਿਸਕਸ ਕੀਤੀ ਆ ਤੇ ਮੇਰੀਆਂ ਜਿਹੜੀਆਂ ਮੀਟਿੰਗਸ ਆ ਇਹ 5 ਸਤੰਬਰ ਤੋਂ ਹੀ ਸ਼ੁਰੂ ਹੋ ਜਾਣੀਆਂ ਸੁਪਰਇੰਟੈਂਡੈਂਟਸ ਦੇ ਨਾਲ, ਪ੍ਰਿੰਸੀਪਲਸ ਦੇ ਨਾਲ। ਹੋਰ ਜਿਹੜੇ ਇਸ਼ੂਜ਼ ਆ ਉਹਨਾਂ ਤੇ ਆਪਾਂ ਕੰਮ ਕਰਨਾ ਜਾਰੀ ਰੱਖਣਾ। ਇਹ ਜਿਹੜਾ ਫਿਰ ਡਰੱਗ ਜਾਂ ਇਹ ਨਸ਼ਾ ਸੀਗਾ ਜਾਂ ਫਿਰ ਵੇਪਿੰਗ ਸੀਗੀ ਜਾਂ ਫਿਰ ਭੰਗ ਦੀਆਂ ਗੋਲੀਆਂ, ਟੌਫੀਆਂ ਵਗੈਰਾ, ਇਹ ਸਪਰੇਅ ਬੱਚਿਆਂ ਕੋਲ ਫੜ ਹੋ ਜਾਣਾ, ਰੈਪਲੀਕਾ ਗਨ ਨਕਲੀ ਜਿਹੜੀ ਬੰਦੂਕ ਫੜ ਹੋ ਜਾਣਾ, ਜਾਂ ਫਿਰ ਇਹ ਸਕੂਲਾਂ ਦੇ ਆਲ ਦੁਆਲੇ ਦੇ ਵਿੱਚ ਸੈੱਲ ਹੁੰਦੀ ਸੀਗੀ ਨਸ਼ੇ ਜਾਂ ਫਿਰ ਇਹ ਰੈਪਲੀਕਾ ਗਨ, ਉਹਦੇ ਤੇ ਪੀਲ ਪੁਲਿਸ ਦੇ ਨਾਲ ਅਸੀਂ ਸਪੈਸ਼ਲ ਮੀਟਿੰਗ ਕੀਤੀ। ਪੀਲ ਪੁਲਿਸ ਨੂੰ ਇਹਦੇ ਬਾਰੇ ਅਵੇਅਰ ਕੀਤਾ ਜਿੱਥੋਂ ਜਿੱਥੋਂ ਇਹ ਵਿਕਦਾ ਸੀ। ਦੋ ਛਾਪਿਆਂ, ਦੋ ਕਹਿ ਲਓ ਵੀ ਪੁਲਿਸ ਜਿਹੜੇ ਸਟੋਰਾਂ ਦੇ ਉੱਤੇ ਸਕੂਲਾਂ ਦੇ ਦੁਆਲੇ ਸਾਨੂੰ ਵਿਕਣ ਦੀ ਸ਼ਿਕਾਇਤ ਮਿਲ ਰਹੀ ਸੀ, ਉੱਥੇ ਅਸੀਂ ਪੁਲਿਸ ਆਫੀਸਰ ਜਿਹੜੇ ਰਿਕੁਐਸਟ ਕਰਕੇ ਭਿਜਵਾਏ ਤੇ ਉਹਨਾਂ ਨੂੰ ਤਾੜਨਾ ਕੀਤੀ ਸਟੋਰ ਦੇ ਮਾਲਕਾਂ ਨੂੰ ਕਿ ਸਕੂਲ ਲੱਗ ਗਿਆ ਤੇ ਥੋੜ੍ਹੇ ਖਬਰਦਾਰ ਰਹਿਣਾ ਪਵੇਗਾ। ਉਹਨਾਂ ਸਟੋਰਾਂ ਦੇ ਵਿੱਚੋਂ ਮੁੜ ਕੇ ਸਾਨੂੰ ਸ਼ਿਕਾਇਤ ਨਹੀਂ ਪ੍ਰਾਪਤ ਹੋਈ ਜੀ। ਸੋ ਇਸੇ ਤਰੀਕੇ ਦੇ ਨਾਲ ਅਸੀਂ ਕੋਸ਼ਿਸ਼ ਕੀਤੀ ਕਿ ਜਿਹੜੇ ਸਕੂਲਾਂ ਦੇ ਆਲ ਦੁਆਲੇ ਦੇ ਵਿੱਚ ਗੱਡੀਆਂ ਤੇਜ਼ ਭਜਾਈਆਂ ਜਾਂਦੀਆਂ, ਭਾਵੇਂ ਉਹ 40 ਦੀ ਸਪੀਡ ਵਾਲਾ ਇਲਾਕਾ ਹੈਗਾ, ਉੱਥੇ ਅਸੀਂ ਸਿਟੀ ਦੇ ਸਹਿਯੋਗ ਦੇ ਨਾਲ ਜੀ ਥੋੜ੍ਹੀ ਅਵੇਅਰਨੈਸ ਲਿਆ ਰਹੇ ਹਾਂ ਵੀ ਜਿਹੜੇ ਸਪੀਡ ਬੰਪਸ ਆ, ਕਿਉਂਕਿ ਨਾ ਉਹਦਾ ਕੈਮਰਾ ਹੱਲ ਆ, ਨਾ ਉੱਥੇ ਹਰ ਵੇਲੇ ਪੁਲਿਸ ਖੜ੍ਹੀ ਰਹਿ ਸਕਦੀ ਆ, ਨਾ ਇੰਨੀ ਇਨਫ ਪੁਲਿਸ ਹੋ ਸਕਦੀ ਹਰ ਸਕੂਲ ਦੇ ਬਾਹਰ ਕਿ ਜਿੰਨੇ ਜਿਹੜੇ ਸਵੇਰੇ ਸ਼ਾਮ ਆਫਟਰਨੂਨ ਦੇ ਵਿੱਚ ਡਰਾਈਵਰ ਇਹ ਵਾਇਓਲੇਟ ਕਰਦੇ ਆ ਟ੍ਰੈਫਿਕ ਰੂਲਸ ਤੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਸਕਣ।
ਹੂੰ
ਉਹਦੇ ਮੁਕਾਬਲੇ ਜਿਹੜਾ ਜੀ ਸਪੀਡ ਬੰਪਸ ਆ ਉਹ ਬੈਟਰ ਜਿਹੜੇ ਉਹ ਵਰਕ ਕਰ ਸਕਦੇ ਆ। ਕੁਝ ਸਕੂਲਾਂ ਦੇ ਬਾਹਰ ਇਹ ਜਿਹੜਾ ਪ੍ਰੋਜੈਕਟ ਆ ਉਹ ਰਹਿੰਦਾ, ਕਾਫੀ ਸਾਰੇ ਸਕੂਲਾਂ ਦੇ ਆਲ ਦੁਆਲੇ ਦੇ ਵਿੱਚ ਇਹ ਆਲਰੇਡੀ ਬਣ ਚੁੱਕੇ ਆ।
ਹੂੰ ਜੀ।
ਜਿਹੜੇ ਬੱਚੇ ਸਾਡੇ ਪੰਜਾਬੀ ਸਿੱਖਣਗੇ ਜਾਂ ਆਪਣੀ ਵਿਰਾਸਤੀ ਭਾਸ਼ਾ ਜਿਹੜੀ ਵੀ ਹੈ ਕਮਿਊਨਿਟੀ ਦੀ ਉਹ ਸਿੱਖਣਗੇ, ਹਿੰਦੀ ਸਿੱਖਣਗੇ, ਉਰਦੂ ਸਿੱਖਣਗੇ, ਉਹਨਾਂ ਨੂੰ ਪਹਿਲਾਂ ਕੋਈ ਰੈਕੋਗਨੀਸ਼ਨ ਨਹੀਂ ਸੀ ਦਿੱਤੀ ਜਾਂਦੀ, ਖਾਸ ਤੌਰ 'ਤੇ ਐਲੀਮੈਂਟਰੀ ਕਲਾਸਿਸ ਦੇ ਬੱਚਿਆਂ ਨੂੰ।
ਹੂੰ ਹੂੰ
ਸੈਕੰਡਰੀ ਸਕੂਲ ਦੇ ਜਿਹੜੇ ਬੱਚਿਆਂ ਨੂੰ 3 ਕ੍ਰੈਡਿਟ ਮਿਲਦੇ ਆ, ਪਰ ਹੁਣ ਅਸੀਂ ਇਹ ਚਾਹੁੰਦੇ ਸੀ ਵੀ ਜਿਹੜੇ ਐਲੀਮੈਂਟਰੀ ਸਕੂਲ ਦੇ ਵਿੱਚ ਅਸੀਂ ਇਨਰੋਲਮੈਂਟ ਵਧਾਈਏ ਤੇ ਬੱਚਿਆਂ ਨੂੰ ਇਨਕਰੇਜ ਕਰਨ ਦੇ ਵਾਸਤੇ ਜਦੋਂ ਉਹ ਆਪਣਾ ਜਿਹੜਾ ਸਾਲ ਦੇ ਵਿੱਚ ਉਹ ਕੋਰਸ ਆ ਉਹ ਪੂਰਾ ਕਰ ਲੈਣ, ਉਹਨਾਂ ਨੂੰ ਰੈਕੋਗਨਾਈਜ਼ ਕੀਤਾ ਜਾਵੇ, ਸਰਟੀਫਿਕੇਟ ਦਿੱਤਾ ਜਾਵੇ।
ਹੂੰ ਹੂੰ ਹੂੰ
ਤੇ ਬੋਰਡ ਦੇ ਵੱਲੋਂ ਇਹ ਮੇਰੀ ਪ੍ਰਪੋਜ਼ਲ ਅਪਰੂਵ ਹੋਈ ਤੇ ਹੁਣ ਅਗਲੇ ਸਾਲ ਤੋਂ ਹੀ ਆ ਜਿਹੜਾ 20 ਸਤੰਬਰ ਨੂੰ ਕਲਾਸਾਂ ਲੱਗਣੀਆਂ ਤੇ ਅੱਗੇ ਚੱਲ ਕੇ ਸਾਡੀ ਕੋਸ਼ਿਸ਼ ਹੋਣੀ ਆ ਵੀ ਜਦੋਂ ਇਹ ਸਾਲ ਖਤਮ ਹੋਊਗਾ ਜੂਨ 2025 ਦੇ ਵਿੱਚ, ਤੇ ਫਿਰ ਅਸੀਂ ਕੋਈ ਉਹਨਾਂ ਨੂੰ ਜਿਹੜੇ ਕਿ ਸਾਰੇ ਬੱਚਿਆਂ ਨੂੰ ਇੱਕ ਨਵਾਂ ਸਰਟੀਫਿਕੇਟ ਆ ਜਿਹੜਾ ਉਹ ਦਿਆ ਕਰਾਂਗੇ।
ਹੂੰ ਹੂੰ
ਉਹਦੇ ਨਾਲ ਕੀ ਹੋਊਗਾ ਕਿ ਜਿਹੜਾ ਬੱਚਿਆਂ 'ਚ ਫੈਮਿਲੀਜ਼ ਦੇ ਵਿੱਚ ਹੋਰ ਇਨਕਰੇਜਮੈਂਟ ਮਿਲੇਗੀ ਕਿ ਅਸੀਂ ਇਸ ਪਾਸੇ ਬੱਚਿਆਂ ਨੂੰ ਲਗਾ ਸਕਦੇ ਹਾਂ।
ਜੀ।
ਫਿਰ ਬਹੁਤ ਇਹ ਸੀਗਾ ਜੀ ਵੀ ਸਸਪੈਂਡ ਹੋ ਜਾਂਦੇ ਸੀ ਬੱਚੇ, ਤਰ੍ਹਾਂ ਤਰ੍ਹਾਂ ਦੇ ਉਹਨਾਂ 'ਤੇ ਦੋਸ਼ ਲੱਗ ਜਾਂਦੇ ਸੀਗੇ ਸਕੂਲਾਂ ਦੇ ਵਿੱਚ, ਟੀਚਰਾਂ ਦੇ ਕਹਿਣੀ ਨਾ ਮੰਨਣੀ ਜਾਂ ਬੱਚਿਆਂ ਨੂੰ ਇੱਕ ਦੂਜੇ ਨਾਲ ਲੜ ਪੈਣਾ, ਉਹਨਾਂ ਨੂੰ ਕੱਢਿਆ ਜਾਣਾ, ਉਹਨਾਂ ਦੇ ਖਿਲਾਫ ਜਿਹੜਾ ਜੀ ਵੀ ਇਹ ਇਸ ਤਰ੍ਹਾਂ ਦੇ ਡਿਸਪਲਿਨਰੀ ਐਕਸ਼ਨ ਹੋਣੇ, ਕਈ ਵਾਰੀ ਬੋਰਡ ਦੇ ਵਿੱਚੋਂ ਕਈ ਬੱਚਿਆਂ ਨੂੰ ਕੱਢਣਾ ਪੈ ਜਾਂਦਾ ਸੀਗਾ।
ਹੂੰ
ਸੋ ਉਹਦੇ ਵਿੱਚ ਕਈ ਵਾਰੀ ਫਿਰ ਭੈਣ ਭਰਾ ਬੱਚੇ ਜਿਹੜੇ ਕਿਉਂਕਿ ਗਲਤੀ ਕਰ ਜਾਂਦੇ ਆ, ਬਾਅਦ 'ਚ ਪਛਤਾਵਾ ਅਪੋਲੋਜਾਈਜ਼ ਕਰ ਲੈਂਦੇ ਆ, ਤੇ ਇੱਕ ਮੌਕੇ ਦੇ ਵਜੋਂ ਅਸੀਂ ਕੋਸ਼ਿਸ਼ ਕੀਤੀ ਵੀ ਬੱਚੇ ਨੂੰ ਜਿਹੜਾ ਜੀ ਵੀ ਬੋਰਡ ਦੇ ਵਿੱਚੋਂ ਕੱਢਣਾ ਨਾ ਪਵੇ, ਸਕੂਲ ਚੋਂ ਕੱਢਣਾ ਨਾ ਪਵੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਰੈਸਟੋਰੇਟਿਵ ਜਸਟਿਸ, ਜਿਸ ਨੂੰ ਆਪਾਂ ਰਾਜੀਨਾਮਾ ਕਲਚਰ ਵੀ ਕਹਿ ਸਕਦੇ ਹਾਂ, ਉੱਥੇ ਪੰਜਾਬ ਦੇ ਵਿੱਚ ਚੱਲਦਾ ਵੀ ਕੱਪੜੇ ਝਾੜ ਕੇ ਕਰੀ ਘਰਾਂ ਨੂੰ ਤੁਰ ਜਾਓ, ਕੋਈ ਗੱਲ ਨਹੀਂ ਜੇ ਹੁਣ ਸਭ ਠੀਕ ਠਾਕ ਹੈ।
ਹੂੰ ਹੂੰ ਹੂੰ
ਤੇ ਸੋ ਇਹਦੇ 'ਤੇ ਵੀ ਥੋੜ੍ਹੀ ਜਿਹੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੱਚੇ ਕਿਤੇ ਗਲਤੀ ਅਚਾਨਚੱਕ ਹੋ ਜਾਂਦੀ ਆ, ਅਣਜਾਣੇ ਵਿੱਚ ਕਹਿ ਲਓ, ਵੀ ਉਹਨਾਂ ਨੂੰ ਥੋੜ੍ਹਾ ਜਿਹਾ ਰਿਲੀਫ ਅਸੀਂ ਦੇ ਸਕੀਏ।
ਹੂੰ
ਇਸੇ ਕਰਕੇ ਫਿਰ ਬਹੁਤ ਸਾਰੇ ਸਾਨੂੰ ਪਤਾ ਲੱਗਦਾ ਸੀਗਾ ਸਕੂਲਾਂ ਦੇ ਵਿੱਚ ਜਿਹੜੇ ਪ੍ਰਿੰਸੀਪਲ ਦਾ ਚਾਵਲਾ ਜੀ ਜਾਂ ਟੀਚਰ ਦਾ ਵੀ ਉਹ ਟਾਈਮਲੀ ਫੈਸ਼ਨ ਦੇ ਵਿੱਚ ਪੇਰੈਂਟਸ ਦੀ ਈਮੇਲ ਜਾਂ ਟੈਲੀਫੋਨ ਨੂੰ ਰਿਸਪੌਂਡ ਨਹੀਂ ਕਰਦੇ, ਜਵਾਬ ਨਹੀਂ ਦਿੱਤਾ ਜਾਂਦਾ।
ਜੀ।
ਸੋ ਹੁਣ ਮੈਂ ਤੇ ਭੈਣ ਭਰਾਵਾਂ ਦੇ ਨਾਲ ਇਹੀ ਰੱਖਿਆ ਹੋਇਆ, ਪਹਿਲੀ ਗੱਲ ਤੇ ਸਾਡਾ ਜਿਹੜਾ ਰਿਸਪੌਂਸ ਟਾਈਮ ਆ, ਕੋਈ ਸਾਨੂੰ ਈਮੇਲ ਆ ਜਾਏ, ਕੋਈ ਸਾਨੂੰ ਟੈਲੀਫੋਨ ਆ ਜਾਏ, ਉਹ ਵਿਦਇਨ ਮਿੰਟਸ ਰਿਸਪੌਂਡ ਅਸੀਂ ਕਰਨਾ ਹੀ ਕਰਨਾ।
ਹੂੰ
ਵੀ ਇੱਕ ਘੰਟਾ ਬੀਤਣ ਦੇ ਵਿੱਚ ਵਿੱਚ ਮੇਰਾ ਟਾਰਗੇਟ ਹੁੰਦਾ ਵੀ ਇਹ ਦੱਸ ਦਿੱਤਾ ਜਾਵੇ ਭੈਣ ਭਰਾਵਾਂ ਨੂੰ ਕਿ ਤੁਹਾਡਾ ਈਮੇਲ ਸਾਨੂੰ ਜਿਹੜਾ ਉਹ ਮਿਲ ਚੁੱਕਾ, ਤੁਹਾਡਾ ਈਮੇਲ ਮਿਲ ਚੁੱਕਾ ਤੇ ਫੋਨ ਮਿਲ ਚੁੱਕਾ, ਤੁਹਾਡੀ ਸਮੱਸਿਆ ਆ ਗਈ ਆ, ਉੱਤੇ ਅਸੀਂ ਕੰਮ ਕਰਨਾ ਸ਼ੁਰੂ ਕਰ ਦਿੱਤਾ, ਤੁਹਾਡਾ ਹੁਣ ਕੰਮ ਖਤਮ ਹੈ ਤੇ ਸਾਡਾ ਜਾਰੀ ਹੈ ਜੀ।
ਹੂੰ ਜੀ।
ਇੱਦਾਂ ਹੀ ਫਿਰ ਪੋਰਟੇਬਲ 'ਤੇ ਸਾਡੀ ਕਮਿਊਨਿਟੀ ਕਾਫੀ ਸੈਂਸਿਟਿਵ ਹੈ।
ਬਹੁਤ ਸਾਰੇ ਸਕੂਲਾਂ ਦੇ ਵਿੱਚ ਵਾਰਡ 9-10 ਦੇ ਜਿਹੜੇ ਜੀ ਵੀ ਪੋਰਟੇਬਲ ਸੀਗੇ, ਮੇਰੇ ਆਉਣ ਤੋਂ ਬਾਅਦ ਚੰਗੀ ਖਬਰ ਹੈ ਵੀ ਕੋਈ ਵੀ ਪੋਰਟੇਬਲ ਅਸੀਂ ਵਧਣ ਨਹੀਂ ਦਿੱਤਾ। ਤੇ ਹੁਣ ਗਾਂਹ ਵੀ ਅਸੀਂ ਟਾਰਗੇਟ ਰੱਖਿਆ ਹੋਇਆ ਵੀ ਪੋਰਟੇਬਲ ਘੱਟ ਤਾਂ ਸਕਦੇ ਆ ਸਕੂਲਾਂ ਦੇ ਵਿੱਚ, ਇਹ ਵਧਣ ਨਹੀਂ ਦਿੱਤੇ ਜਾਣਗੇ, ਕਿਉਂਕਿ ਸਾਡੇ 2-3 ਸਕੂਲਾਂ ਦੇ ਵਿੱਚ ਇੱਦਾਂ ਦੀ ਪ੍ਰਪੋਜ਼ਲ ਸੀਗੀ ਕਿ 2026 ਦੇ ਵਿੱਚ ਪੋਰਟੇਬਲ ਸ਼ਾਇਦ ਕੁਛ ਵੱਧ ਜਾਣ। ਹਾਂ, ਸੰਦਲਵੁੱਡ ਹਾਈ ਸਕੂਲ ਤੇ ਹੈਰਲਡ ਬ੍ਰੈਥਵੇਟ ਜਿਹੜਾ ਉਹਨਾਂ ਦੀਆਂ ਬਾਊਂਡਰੀਜ਼ ਚੇਂਜ ਹੋ ਰਹੀਆਂ ਤੇ ਉਹਦੇ ਵਿੱਚੋਂ ਲੱਗਦਾ ਸੀਗਾ ਵੀ ਜਿਹੜੇ ਪੋਰਟੇਬਲ ਆ ਕਿਤੇ ਸੰਦਲਵੁੱਡ ਦੇ ਵਿੱਚ ਹੋਰ ਵੱਧ ਨਾ ਜਾਣ।
ਹੂੰ ਹੂੰ
ਇਹਦੇ ਤੇ ਹੁਣ ਬਕਾਇਦਾ ਤੌਰ ਤੇ ਆਪਾਂ ਕੰਮ ਕਰ ਲਿਆ।
ਹੂੰ
ਇੱਦਾਂ ਹੀ ਕੰਟਰੀ ਸਾਈਡ ਸਾਡਾ ਪਬਲਿਕ ਸਕੂਲ ਹੈ, ਉਹਦੇ ਤੇ ਵੀ ਕੰਮ ਕੀਤਾ ਤੇ ਉਹਦੇ ਵਿੱਚ ਵੀ ਜਿਹੜਾ ਜੀ ਵੀ 2026 ਦੇ ਵਿੱਚ ਪੋਰਟੇਬਲ ਵਧਾਏ ਜਾਣ ਦਾ ਪਲਾਨ ਸੀਗਾ ਤੇ ਉਹ ਹੁਣ ਅਸੀਂ ਨਹੀਂ ਵਧਣ ਦਿਆਂਗੇ।
ਹੂੰ
ਫਾਈਨਲ ਹੋ ਚੁੱਕੀ ਹੈ ਗੱਲ ਕਿ ਵਾਰਡ 10 ਦੇ, ਵਾਰਡ 9 ਦੇ ਸਕੂਲਾਂ ਦੇ ਵਿੱਚ ਜਿਹੜੇ ਪੋਰਟੇਬਲ ਆ ਉਹ ਵਧਣਗੇ ਨਹੀਂ।
ਹੂੰ
ਇੱਦਾਂ ਹੀ ਜਿਹੜੀ ਅਸੀਂ ਟੈਕਨੋਲੋਜੀ ਲਿਆਂਦੀ ਸੀ, ਅਸੀਂ ਇਹ ਸੈਕੰਡਰੀ ਸਕੂਲਾਂ ਤੱਕ ਸੀਮਿਤ ਨਹੀਂ ਰਹੇ, ਕਿਉਂਕਿ ਚਾਵਲਾ ਜੀ ਇਹ ਲੜਾਈਆਂ ਦੀਆਂ, ਖਰਾਬੀਆਂ ਦੀਆਂ ਖਬਰਾਂ ਇਹ ਐਲੀਮੈਂਟਰੀ ਸਕੂਲ ਤੇ ਆਉਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਸੋਸ਼ਲ ਮੀਡੀਆ ਦਾ ਅਬਿਊਜ਼ ਆ ਜਿਹੜਾ ਸਿਖਰਾਂ ਤੇ ਆ ਘਰਾਂ ਤੋਂ, ਤੇ ਜਿਹੜੇ ਵੀ ਉਹ ਹੋਣ ਕਰਕੇ ਹੁਣ ਸਾਨੂੰ ਫਿਰ ਜਿਹੜਾ ਜੀ ਵੀ ਉਹ ਟੈਕਨੋਲੋਜੀ ਸੈਕੰਡਰੀ ਸਕੂਲ ਦੇ ਵਿੱਚ ਕਾਮਯਾਬ ਹੋਣ ਤੋਂ ਬਾਅਦ ਮੇਰੇ ਜਿਹੜੇ ਵਾਰਡ 9-10 ਦੇ ਵਿੱਚ 3 ਮਿਡਲ ਸਕੂਲ ਆ ਜੀ, ਵੀ ਉਹ ਲਾਹੀਡ ਹੈ, ਸਨੀ ਵਿਊ ਹੈ, ਮਾਊਂਟ ਰੋਇਲ ਹੈ, ਉਹਨਾਂ ਦੇ ਵਿੱਚ ਵੀ ਜਿਹੜਾ ਜੀ ਅਸੀਂ ਉਹ ਸੈਂਸਰ ਆ ਉਹ ਮੈਂ ਰੈਕਮੈਂਡ ਕੀਤੇ ਹੋਏ ਆ ਤੇ ਉਹਨਾਂ ਸਕੂਲਾਂ ਦੇ ਵਿੱਚ ਵੀ ਲੱਗਣਗੇ ਤਾਂ ਕਿ ਵਾਸ਼ਰੂਮਾਂ ਦੇ ਵਿੱਚ ਉੱਥੋਂ ਖਰਾਬੀਆਂ ਰੁਕਣ ਤੇ ਸੈਕੰਡਰੀ ਸਕੂਲ ਦੇ ਵਿੱਚ ਬੱਚੇ ਜਿਹੜੇ ਸਿੱਧੇ ਜਾਣ ਤੇ ਉਹ ਥੋੜ੍ਹਾ ਇਸ ਦੇ ਬਾਰੇ ਅਵੇਅਰ ਹੋਰ ਜ਼ਿਆਦਾ ਹੋਣ।
ਜੀ ਜੀ
ਇੱਦਾਂ ਹੀ ਸਾਡੇ ਟਰੀ ਲਾਈਨ ਸਕੂਲ ਸੀਗਾ, ਉੱਥੇ ਕਮਿਊਨਿਟੀ ਦੀ ਮੰਗ ਸੀਗੀ ਕਿ ਉੱਥੇ ਜੀ ਵੀ ਇਲੈਕਟ੍ਰੋਨਿਕ ਜਿਹੜਾ ਬੋਰਡ ਆਉਣਾ ਚਾਹੀਦਾ ਬਾਹਰ, ਉੱਥੇ ਕੋਈ ਸੂਚਨਾ, ਕੋਈ ਇਨਫੋਰਮੇਸ਼ਨ ਜਿਹੜੀ ਕਮਿਊਨਿਟੀ ਦੇ ਨਾਲ ਸ਼ੇਅਰ ਕਰਨ ਦੇ ਵਾਸਤੇ, ਉਹ ਉਹਦੇ ਵਾਸਤੇ ਫੰਡਿੰਗ ਜਿਹੜੀ ਅਪਰੂਵ ਅਸੀਂ ਕਰਵਾ ਸਕੇ ਤੇ ਉਹ ਟਰੀ ਲਾਈਨ ਪਬਲਿਕ ਸਕੂਲ ਨੂੰ ਉਹ ਸਾਈਨ ਬੋਰਡ ਮਿਲ ਗਿਆ।
ਜੀ
ਇਸੇ ਤਰ੍ਹਾਂ ਹੀ ਜਿਹੜੇ ਜੀ ਵਾਰਡ 10 ਦੇ ਵਿੱਚ ਅਮਰੀਕ ਡਰਾਈਵ ਤੇ ਜੂਰਾ ਕ੍ਰੈਸੈਂਟ ਮਕਵੀਨ ਵਾਲੇ ਪਾਸੇ ਜਿਹੜਾ ਜੀ ਵੀ ਜਿਹੜੀ ਬੱਸ ਆ ਉਹ ਮੇਨ ਰੋਡ ਤੇ ਰੋਕ ਕੇ ਜਿਹੜਾ ਜੀ ਕਿ ਉੱਥੋਂ ਹੀ ਬੱਚਿਆਂ ਨੂੰ ਚੜ੍ਹਾਇਆ ਜਾਂਦਾ ਸੀਗਾ, ਜਿਹੜਾ ਕਿ ਹਾਈਲੀ ਰਿਸਕੀ ਸੀਗਾ ਸੇਫਟੀ ਕੰਸਰਨ ਕਰਕੇ।
ਹੂੰ ਹੂੰ
ਤੇ ਫਿਰ ਉਹ ਜਿਹੜਾ ਜੀ ਬੱਸ ਸਟਾਪ ਪਹਿਲਾਂ ਕਾਫੀ ਜ਼ਿੱਦ ਕੀਤੀ ਸਟਾਪਰ ਨੇ ਕਿ ਉਹਨਾਂ ਨੇ ਚੇਂਜ ਹੀ ਨਾ ਕਰਨਾ ਮੰਨਿਆ, ਪਰ ਕਾਫੀ ਕਹਿ ਲਓ ਵੀ ਡਿਸਕਸ਼ਨ ਤੋਂ ਬਾਅਦ, ਐਡਵੋਕੇਸੀ ਤੋਂ ਬਾਅਦ ਆਖਰ ਜਿਹੜਾ ਜੀ ਵੀ ਉਹ ਬੱਸ ਸਟਾਪ ਜਿਸ ਤਰ੍ਹਾਂ ਕਮਿਊਨਿਟੀ ਜਿੱਥੇ ਚਾਹੁੰਦੇ ਸੀਗੇ ਅਸੀਂ ਉੱਥੇ ਉਸ ਨੂੰ ਚੇਂਜ ਕਰਵਾ ਸਕੇ।
ਹੂੰ
ਫਿਰ ਇੱਕ ਬੜਾ ਕਲਚਰ ਚਾਵਲਾ ਜੀ ਚੱਲ ਪਿਆ ਸੀ ਕਿ ਸਾਡੇ ਸਕੂਲਾਂ ਦੀਆਂ ਪਾਰਕਿੰਗ ਦੇ ਵਿੱਚ ਟਰੱਕ ਪਾਰਕ ਕਰਨੇ ਸ਼ੁਰੂ ਕਰ ਦਿੱਤੇ ਗਏ ਵੀਕਐਂਡ ਤੇ, ਹਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਫਿਰ ਅਸੀਂ ਕੀ ਕੀਤਾ ਵੀ ਉੱਥੇ ਸਾਨੂੰ ਬਹੁਤ ਮਿਹਨਤ ਕਰਨੀ ਪਈ ਵੈਸੇ, ਜਿਹੜਾ ਬਕਾਇਦਾ ਤੇ ਸਾਡਾ ਰਿਸਕ ਮੈਨੇਜਮੈਂਟ ਡਿਪਾਰਟਮੈਂਟ ਆ PDSB ਦਾ, ਉਹਨਾਂ ਨੂੰ ਸਿਕਿਉਰਿਟੀ ਵੀ ਡਿਪਲੋਏ ਕਰਨੀ ਪਈ, ਟਰੱਕ ਕੰਪਨੀਆਂ ਨੂੰ ਵੀ ਫੋਨ ਕਰਨੇ, ਕਈ ਟਰੱਕ ਕੰਪਨੀਆਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੋਣੀਆਂ ਤੇ ਉਹਨਾਂ ਦੇ ਪਾਰਕ ਜਿਹੜੇ ਟਰੱਕ ਕੀਤੇ ਹੋਣੇ ਸਾਡੇ ਇੱਥੇ ਵਾਰਡ 10 ਦੇ, ਵਾਰਡ 9 ਦੇ ਸਕੂਲਾਂ ਦੇ ਵਿੱਚ।
ਹੂੰ ਹੂੰ
ਤੇ ਹੁਣ ਦੇਖ ਲਓ ਵੀ ਆ ਸਾਰਾ ਕੈਨੇਡਾ ਆਸ-ਪਾਸ ਦੇ ਵਿੱਚ ਸਾਰੇ ਹੋਰ ਵੀ ਸ਼ਹਿਰ ਆ, ਇੱਥੇ ਬਰੈਂਪਟਨ 'ਚ ਵੀ ਸਾਰੀਆਂ ਹੀ ਹੋਰ ਕਮਿਊਨਿਟੀਜ਼ ਆ, ਟਰੱਕ ਉਹਨਾਂ ਕੋਲ ਵੀ ਹੈਗੇ ਆ, ਉਹਨਾਂ ਨੂੰ ਪਤਾ ਆ ਵੀ ਟਰੱਕ ਪਾਰਕ ਕਿੱਥੇ ਕਰਨਾ।
ਹਾਂ,
ਮੈਨੂੰ ਇਹ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਜਿੰਨੇ ਵੀ ਇਹ ਟਰੱਕ ਸਕੂਲਾਂ 'ਚ ਪਾਰਕ ਕੀਤੇ ਜਾਂਦੇ ਸੀਗੇ ਸਾਰੇ ਹੀ ਪੰਜਾਬੀ ਡਰਾਈਵਰਾਂ ਦੇ ਸੀਗੇ, ਸਾਰੇ ਦੇ ਸਾਰੇ 100%, ਹਨਾ।
ਕਿੱਥੇ ਕਰਨੇ ਜੀ ਹਾਂ।
ਸੋ ਜਿਹੜੀ ਗੱਲ ਸੱਚ ਆ ਕੰਧ ਤੇ ਲਿਖੀ, ਉਹਦੇ ਵਿੱਚ ਕੋਈ ਨੈਗੇਟਿਵ ਨਹੀਂ, ਕੋਈ ਕੁਛ ਨਹੀਂ। ਸਾਨੂੰ ਜਿੰਨਾ ਚਿਰ ਸੱਚ ਮੰਨਣ ਦੀ ਆਦਤ ਨਹੀਂ ਨਾ ਪਊਗੀ, ਅਸੀਂ ਸੱਚ ਨੂੰ ਨੈਗੇਟਿਵ ਕਹਿ ਕੇ ਨਕਾਰੀ ਜਾਵਾਂਗੇ, ਓਨਾ ਚਿਰ ਅਸੀਂ ਇਹ ਸਮੱਸਿਆਵਾਂ ਹੱਲ ਨਹੀਂ ਕਰ ਸਕਦੇ, ਜਿੰਨਾ ਮਰਜ਼ੀ ਅਸੀਂ ਜਿਹੜਾ ਜੀ ਰੌਲਾ ਪਾ ਲਈਏ।
ਹੂੰ ਹੂੰ ਜੀ।
ਸੋ ਇਸ ਕਰਕੇ ਸਾਰੇ ਟਰੱਕ ਪੰਜਾਬੀਆਂ ਦੇ ਹੋਣ ਕਰਕੇ ਉਸ ਤੋਂ ਬਾਅਦ ਜੀ ਅਸੀਂ ਅਵੇਅਰਨੈਸ ਜਿਹੜੀ ਉਹ ਚਲਾਈ।
ਅੱਛਾ।
ਹੁਣ ਉਹ ਜਿਹੜੀ ਸਥਿਤੀ ਆ ਕੰਟਰੋਲ ਦੇ ਵਿੱਚ ਆ, ਕਾਫੀ ਸਾਰੇ ਡਰਾਈਵਰਾਂ ਨੂੰ ਜਿਹੜੀਆਂ ਟਿਕਟਾਂ ਵੀ ਲੱਗੀਆਂ, ਟਰੱਕ ਇੱਕ ਦੋ ਵਾਰ ਸਾਨੂੰ ਟੋਅ ਵੀ ਕਰਾਉਣੇ ਪਏ। ਹੁਣ ਲੇਕਿਨ ਕਿ ਜਿਹੜੀ ਆ ਉਹ ਸਾਡੀ ਪਕੜ ਦੇ ਵਿੱਚ ਆ ਗਈ ਆ ਇਸ਼ੂ। ਦੂਸਰਾ, ਜੌਬਸ ਨਹੀਂ ਸੀ ਪਤਾ ਲੱਗਦਾ ਕਦੋਂ ਨਿਕਲੀਆਂ, ਕਦੋਂ ਇੱਧਰ ਨੂੰ ਚੱਲ ਗਈਆਂ, ਹਨਾ।
ਹਾਂ ਜੀ ਜੀ ਜੀ।
ਆਉਂਦਿਆਂ ਹੀ ਜਿਹੜਾ ਮੈਂ ਇਲੈਕਸ਼ਨ ਜਿੱਤਣ ਤੋਂ ਬਾਅਦ ਸਭ ਤੋਂ ਪਹਿਲਾਂ ਕੰਮ ਕੀਤਾ, ਭੈਣ ਭਰਾਵਾਂ ਨੂੰ ਫੀਲਡ ਡਿਸਟ੍ਰਿਕਟ ਸਕੂਲ ਬੋਰਡ ਦੇ ਵਿੱਚ ਜਿਹੜੀਆਂ ਜੌਬਸ ਨਿਕਲਦੀਆਂ ਸੀਗੀਆਂ, ਉਹ ਜੀ ਵੀ ਲਗਾਤਾਰਤਾ ਦੇ ਨਾਲ ਦੱਸਣਾ ਸ਼ੁਰੂ ਕੀਤਾ ਵੀ ਫਲਾਨੀ ਜੌਬ ਨਿਕਲ ਆਈ ਹੈ, ਭੈਣ ਭਰਾਓ ਜੇ ਸਮਰੱਥਾ ਹੈਗੀ ਆ, ਜੇ ਕ੍ਰੈਡੈਂਸ਼ੀਅਲਸ ਹੈਗੇ ਆ, ਜੇ ਐਕਸਪੀਰੀਅੰਸ ਹੈਗਾ ਤੇ ਅਪਲਾਈ ਕਰ ਲਓ। ਸੋ ਉਸ ਤਰੀਕੇ ਦੇ ਨਾਲ ਇਹ ਹੈ ਜੀ ਵੀ ਆ ਜੇ ਹੋਰ ਵੀ ਅਜੇ ਗੱਲਾਂ ਕਰਨੀਆਂ ਹੋਣ, ਮਹੀਨੇ ਭਾਵੇਂ 18 ਸੀਗੇ, ਮੈਨੂੰ ਲੱਗਦਾ ਵੀ 15-20 ਮਿੰਟ ਹੋਰ ਚਾਹੀਦੇ ਆ, ਬਾਕੀ ਤੁਹਾਡੇ ਸਮੇਂ ਦੇ ਲਿਹਾਜ਼ ਨਾਲ ਦੱਸ ਦਿਓ।
ਹੂੰ ਕੋਈ ਨਹੀਂ, ਕੱਲ੍ਹ ਨੂੰ ਫੇਰ ਸਾਡੇ ਕੋਲ ਸਮਾਂ, ਪਰ ਇੱਕ ਸਵਾਲ ਬੜਾ ਅਹਿਮ ਹੈ ਕਿ ਜਿਹੜੀਆਂ ਇਹੋ ਜਿਹੀਆਂ ਪ੍ਰਾਪਤੀਆਂ ਨੇ, ਜਿਵੇਂ ਖਾਸ ਤੌਰ ਤੇ ਤੁਸੀਂ ਇੱਕ ਬੜਾ ਸਿੰਪਲ ਜਿਹੇ ਤਰੀਕੇ ਨਾਲ ਸਮਝਾਤਾ ਕਿ ਹੋਰਨਾਂ ਕਮਿਊਨਿਟੀਆਂ ਦੇ ਕੋਲਾਂ ਦੇ ਬੰਦੇ ਜਿਹੜੇ ਉਹ ਵੀ ਟਰੱਕ ਡਰਾਈਵਰ ਨੇ, ਉਹਨਾਂ ਨੂੰ ਪਤਾ ਕਿੱਥੇ ਪਾਰਕ ਕਰਨੇ ਹਨ।